ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ Rana TV ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਤੇ ਬਾਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਦਲਪ੍ਰੀਤ ਕੋਲੇ ਤੇ ਬਾਈ ਕੋਲੇ ਅੱਜ ਝੋਟੀ ਵਿਕਾਊ ਸੀ ਜੋ ਤੁਸੀਂ ਦੇਖ ਰਹੇ ਆ ਬਾਈ, ਸ਼ੌਕੀਨ ਝੋਟੀ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਈ ਦਲਪ੍ਰੀਤ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਡਿਟੇਲ ਆ ਬਾਈ ਝੋਟੀ ਦੀ?
ਇਹ ਬਈ 2.75 ਸਾਲਾਂ ਦੀ ਝੋਟੀ ਆ ਇਹ।
ਠੀਕ ਹੈ।
ਹਾਂਜੀ।
ਤੇ ਦੰਦਾਂ ਕਿਵੇਂ ਆ?
ਦੋ ਦੇ ਆ, ਚੱਕੀ ਜਾਂਦੀ ਆ ਦੋ ਦੇ।
ਦੋ ਚੱਕੀਆਂ, ਠੀਕ ਹੈ।
ਹਾਂਜੀ।
ਤੇ ਮਾਂ ਦਾ ਰਿਕਾਰਡ ਪਤਾ ਬਾਈ ਕੀ ਕੁਛ?
ਨਹੀਂ, ਮਾਂ ਦਾ ਨਹੀਂ, ਆਪਾਂ ਲੈ ਕੇ ਆਏ ਹਾਂ।
ਠੀਕ ਹੈ, ਲੈ ਕੇ ਆਏ।
ਹਾਂਜੀ।
ਬਾਈ ਦਾ ਬਈ ਵਪਾਰ ਲੈਣ ਦਾ ਕੰਮ ਆ।
ਪੁੱਛਿਆ ਨਹੀਂ ਆਪਾਂ ਉਹਨਾਂ ਨੂੰ।
ਠੀਕ ਹੈ, ਠੀਕ।
ਹਾਂਜੀ।
ਬਾਕੀ ਤੁਸੀਂ ਝੋਟੀ ਦੇਖ ਸਕਦੇ ਆ ਬਈ, ਸਿੰਗ ਸੁੰਗ ਬਹੁਤ ਸੋਹਣਾ ਝੋਟੀ ਦਾ, ਬਾਡੀ ਸਟਰਕਚਰ ਵੀ ਬਈ ਸੋਹਣਾ।
2.75 ਸਾਲਾਂ ਦੀ ਝੋਟੀ ਆ ਇਹ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਮੈਂ ਤੋਰਾ ਦਿਖਾ ਦੀ ਬਈ, ਬਾਕੀ ਤੁਹਾਨੂੰ ਤੋਰ ਕੇ ਦਿਖਾਣਾ। ਸਿੰਗ ਸੁੰਗ ਬਈ ਬਹੁਤ ਸੋਹਣਾ, ਮੂੰਹ ਮੱਥੇ ਦੀ ਵੀ ਸੋਹਣੀ ਹੈ। ਤੇ ਬਾਕੀ ਬਈ ਚੰਗੀ ਆ ਬਹੁਤ, ਚਾਰ ਥਣਾਂ ਦਾ ਕੋਈ ਭੋਰਾ ਫੋੜ ਛਾਂਗ ਨਹੀਂ ਵੀ ਥਣਾਂ ਤੇ, ਤੁਸੀਂ ਦੇਖ ਸਕਦੇ ਆ। ਪੈਠ ਪੁੜੇ ਦੀ ਚੰਗੀ ਆ ਬਹੁਤ, ਬਾਡੀ ਸਟਰਕਚਰ ਸੋਹਣਾ ਝੋਟੀ ਦਾ। ਲੋ ਬਈ ਸਿੰਗ ਸੁੰਗ ਤੁਸੀਂ ਦੇਖੋ ਬਈ, ਸਿੰਗ ਸੁੰਗ ਬਹੁਤ ਸੋਹਣਾ, ਨਾਲ ਹੀ ਮੁੜਿਆ ਹੋਇਆ ਬਈ ਜਮਾਂ ਕੁੰਡਾ ਸਿੰਗ ਆ, ਤੁਸੀਂ ਦੇਖ ਸਕਦੇ ਆ। ਤੇ ਦਲਪ੍ਰੀਤ ਬਾਈ ਕੀ ਡਿਮਾਂਡ ਕਰਦੇ ਆ ਆਪਾਂ?
46,000 ਰੁਪਿਆ ਬਾਈ।
46,000?
ਹਾਂਜੀ।
ਥੋੜਾ ਘਣਾ ਮਾਣ ਤਾਣ ਹੋ ਜੂ ਆਏਗਾ?
ਥੋੜਾ ਘਣਾ ਹੋ ਬਾਈ, ਬਾਹਲਾ ਨਹੀਂ ਹੋਣਾ ਇਹ ਚ।
ਠੀਕ ਹੈ।
ਹਾਂਜੀ।
46,000 ਰੁਪਿਆ ਬਾਈ ਨੇ ਬਾਈ ਡਿਮਾਂਡ ਕੀਤੀ ਆ, ਆਏ ਗਏ ਦਾ ਬਾਈ ਦਾ ਹੀ ਮਾਣ ਤਾਣ ਕਰ ਦਾਂਗੇ। ਤੇ ਸੀਲ ਠੰਡੀ ਹੈਗੀ ਆ ਬਾਈ, ਤੁਸੀਂ ਦੇਖ ਹੀ ਸਕਦੇ ਆ, ਨਹੀਂ ਲੱਥੂ ਲੱਥੂ ਜੇ ਕਰਦਾ ਫਿਰਦਾ ਹੁੰਦਾ ਪਸ਼ੂ, ਉਹੋ ਜਿਹੀ ਕੋਈ ਗੱਲਬਾਤ ਨਹੀਂ, ਠੰਡੀ ਸੀਲ ਪੂਰੀ ਆ। ਤੇ ਬਾਈ ਦਲਪ੍ਰੀਤ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਘਰ ਆਪਣਾ ਗਊਸ਼ਾਲਾ ਕੋਲ ਆ ਬਾਈ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਬਾਈ?
826443 32992।
ਠੀਕ ਹੈ, ਇੱਕ ਵਾਰੀ ਹੋਰ।
826443 32992।
ਠੀਕ ਹੈ, ਬਾਈ ਦਾ ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ। ਜੇ ਸਾਥੋਂ ਕੋਈ ਦੱਸਣ ਨਹੀਂ ਕੋਈ ਕਮੀ ਪੇਸ਼ੀ ਰਹਿ ਗਈ ਹੈ, ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਜੇ ਕੋਈ ਵੀ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕਰਿਓ ਗੱਲਬਾਤ, ਰਲਾਓ ਸੌਦਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇਦਾਂ ਹੀ ਮੇਰਾ ਭਰਾ ਪਿਆਰ ਕਰਦੇ ਰਹੋ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।